ਲਓ ਜੀ ਕਿਸਾਨ ਭਰਾਵੋ, ਸਵਾਗਤ ਆ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਲੈ ਕੇ ਆਏ ਆ ਪਹਿਲਾਂ ਸਵਰਾਜ 735 ਐਫਈ ਟਰੈਕਟਰ ਆ ਜੀ, ਅੱਧੇ ਟਾਇਰਾਂ ਦੇ ਵਿੱਚ, ਅਗਲੇ ਟਾਇਰ ਨਵੇਂ ਆ, ਪੰਜਾਬ ਨੰਬਰ ਆ, ਸਾਰਾ ਟਰੈਕਟਰ ਓਰੀਜਨਲ ਪਿਆ ਜੀ। ਬਾਹਰ ਪੰਪ ਵਾਲਾ ਟਰੈਕਟਰ ਆ, ਪੰਜ ਗੇਅਰ ਵਾਲਾ, ਪਿੰਡ ਮੱਲਣ ਕੋਠੇ ਅਮਨਗੜ੍ਹ। ਰੇਟ ਆ ਜੀ 1,70,000 ਰੁਪਏ ਡਿਮਾਂਡ ਆ, ਮੌਕੇ ਤੇ ਮਾਣ ਤਾਨ ਕੀਤਾ ਜਾਊਗਾ। ਬਾਡੀ ਚਾਸੀ ਲਿੰਕਾਂ ਦਾ ਸਾਰਾ ਟਰੈਕਟਰ ਜੈਨੂਅਨ ਆ, ਇੰਜਨ ਗੇਅਰ ਦਾ ਓਕੇ ਆ, ਕੋਈ ਟਰੈਕਟਰ ਦੀ ਬਲੋ ਨਹੀਂ, ਕੋਈ ਗੇਅਰ ਹਿੱਸੇ ਦੀ ਆਵਾਜ਼ ਨਹੀਂ। ਟਰੈਕਟਰ ਤੁਸੀਂ ਚੈੱਕ ਕਰਕੇ ਖਰੀਦ ਸਕਦੇ ਹੋ ਜੀ। ਫੋਨ ਨੰਬਰ ਆ 9464814809, 9464814809। ਅੱਗੇ ਜੀ ਨਿਊ ਹਾਲੈਂਡ 6500 ਟਰੈਕਟਰ ਵਿਕਾਊ ਹੈ ਜੀ, 65 HP ਦੇ ਵਿੱਚ, ਮਾਡਲ 11, ਰੇਟ 5,35,000 ਰੁਪਇਆ ਜੀ। 11 ਸਾਲ ਹੋ ਗਏ ਵੀਰਾਂ ਕੋਲੇ ਆ ਟਰੈਕਟਰ ਇਹ, ਫਾਈਬਰ ਵਾਲੀ ਛਤਰੀ ਲੱਗੀ ਹੋਈ ਆ। ਇੱਕ ਵੀਰਾਂ ਕੋਲੇ ਸੁਪਰ ਸੀਡਰ ਵਿਕਾਊ ਆ ਜੀ, 21 ਮਾਡਲ, 21 ਮਾਡਲ ਸੁਪਰ ਸੀਡਰ ਦਾ ਰੇਟ ਆ ਜੀ 1 ਲੱਖ ਰੁਪਈਆ ਡਿਮਾਂਡ ਆ, ਮੌਕੇ ਤੇ ਮਾਣ ਤਾਨ ਹੋ ਜੂਗਾ। ਟਰੈਕਟਰ ਦਾ ਰੇਟ 5,35,000 ਰੁਪਈਆ। ਫੋਨ ਨੰਬਰ ਆ ਜੀ 9256000500 ਪੂਰਾ। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਇਹ ਦੋਵੇਂ ਸੰਦ ਇੱਕੋ ਘਰੇ ਇੱਕੋ ਵੀਰ ਤੋਂ ਖਰੀਦ ਸਕਦੇ ਹੋ ਜੀ। ਰੇਟ ਕੋਈ ਪੱਕਾ ਰੇਟ ਨਹੀਂ ਹੁੰਦਾ, ਮਾਲਕ ਵੀਰਾਂ ਦੀ ਰੱਖੀ ਗਈ ਇੱਕ ਡਿਮਾਂਡ ਹੁੰਦੀ ਹੈ ਜੀ। ਵੀਡੀਓ ਨੂੰ ਦੱਬ ਕੇ ਗਰੁੱਪਾਂ 'ਚ ਸ਼ੇਅਰ ਕਰ ਦਿਆ ਕਰੋ, ਵੀਡੀਓ ਨੂੰ ਸਾਰੀ ਨੂੰ ਦੇਖ ਲਿਆ ਕਰੋ। ਆਪਣੀ ਵੀਡੀਓ ਦੇ ਵਿੱਚ ਕਈ ਸੰਦ ਸੇਲ ਵਾਸਤੇ ਹੁੰਦੇ ਆ ਜੀ, ਤੁਸੀਂ ਵੀ ਸਾਡੇ ਪੇਜ ਤੇ ਐਡ ਕਰਵਾ ਸਕਦੇ ਹੋ ਵੀਡੀਓ ਭੇਜ ਕੇ ਸਾਡੇ WhatsApp number ਤੇ। ਹਰੇਕ ਪ੍ਰਕਾਰ ਦੀ ਐਡ ਸਾਡੇ ਚੈਨਲ ਦੇ ਉੱਤੇ ਕੀਤੀ ਜਾਂਦੀ ਹੈ ਜੀ। ਅੱਗੇ ਗੱਲ ਕਰਦੇ ਹਾਂ ਜੀ, ਸਵਰਾਜ 855 ਟਰੈਕਟਰ ਆ, 1993 ਮਾਡਲ, ਬਹੁਤ ਹੀ ਸੋਹਣਾ ਤੇ ਚੰਗਾ ਟਰੈਕਟਰ ਆ ਜੀ। ਮਾਲਕ ਦਾ ਆਧਾਰ ਕਾਰਡ ਨਾਲ ਮਿਲੂਗਾ, ਪੰਜਾਬ ਨੰਬਰ ਫਰੀਦਕੋਟ ਦਾ ਨੰਬਰ ਆ ਜੀ। 1993 ਮਾਡਲ ਆ, ਡਬਲ ਕਲੱਚ ਆ ਜੀ, 6 ਝਿਰੀ ਦੇ ਵਿੱਚ, ਰੇਟ 1,55,000 ਰੁਪਏ ਡਿਮਾਂਡ ਆ, ਮੌਕੇ ਤੇ ਮਾਣ ਤਾਨ ਕੀਤਾ ਜਾਊਗਾ। 9417148607 ਤੇ ਫੋਨ ਕਰਕੇ ਤੁਸੀਂ ਟਰੈਕਟਰ ਬਾਰੇ ਬਣਦੀ ਜਾਣਕਾਰੀ ਲੈ ਸਕਦੇ ਹੋ, ਟਰੈਕਟਰ ਚਲਾ ਕੇ ਚੈੱਕ ਕਰਕੇ ਖਰੀਦ ਸਕਦੇ ਹੋ। ਟਰੈਕਟਰ ਦੀ ਕੋਈ ਇੰਜਨ ਗੇਅਰ ਦੀ ਆਵਾਜ਼ ਨਹੀਂ, ਟਰੈਕਟਰ ਦੀ ਕੋਈ ਬਲੋ ਨਹੀਂ, ਟਰੈਕਟਰ ਕੋਈ ਪਲੈਸ਼ਰ ਨਹੀਂ ਤੋੜਦਾ, ਬਾਕੀ ਕਿਤੋਂ ਵੀ ਗਲਿਆ ਨਹੀਂ, ਟਰੈਕਟਰ ਵਧੀਆ ਸਾਫ਼ ਪਿਆ ਜੀ। ਅੱਗੇ ਗੱਲ ਕਰਦੇ ਹਾਂ, ਫੋਰਡ 3600 ਟਰੈਕਟਰ ਆ ਜੀ, ਪੰਜਾਬ ਨੰਬਰ ਆ, 1994 ਮਾਡਲ ਆ ਜੀ, ਰੇਟ 1,35,000 ਰੁਪਿਆ, ਏਰੀਆ ਲੁਧਿਆਣਾ। ਫੋਨ ਨੰਬਰ ਆ ਜੀ 8427725955, 8427725955। ਇਸ ਨੰਬਰ ਤੇ ਤੁਸੀਂ ਫੋਨ ਕਰਕੇ ਟਰੈਕਟਰ ਬਾਰੇ ਬਣਦੀ ਸਾਰੀ ਜਾਣਕਾਰੀ ਫੋਨ ਤੇ ਲੈ ਸਕਦੇ ਹੋ ਭਰਾਵੋ। ਰੇਟ ਕਿਸੇ ਵੀ ਟਰੈਕਟਰ ਦਾ ਪੱਕਾ ਨਹੀਂ ਹੁੰਦਾ ਤੇ ਸਾਧਨ ਨੂੰ ਕੋਲ ਜਾ ਕੇ ਚੈੱਕ ਕਰਕੇ ਖਰੀਦਿਆ ਕਰੋ। ਇੱਕ ਵਾਰੀ ਮਾਲਕ ਵੀਰਾਂ ਨਾਲ ਫੋਨ ਤੇ ਗੱਲ ਜ਼ਰੂਰ ਕਰ ਲਿਆ ਕਰੋ ਰੇਟ ਬਾਰੇ, ਟਰੈਕਟਰ ਬਾਰੇ, ਸੰਦਾਂ ਬਾਰੇ। ਅੱਗੇ ਗੱਲ ਕਰਦੇ ਹਾਂ ਜੀ, ਵੀਰਾਂ ਦੀ ਆ ਕਾਰ ਵਿਕਾਊ ਆ, ਕਰੇਟਾ ਕਾਰ ਆ ਜੀ ਇਹ, ਮਾਡਲ 2015, ਰੇਟ 7,30,000 ਰੁਪਏ ਡਿਮਾਂਡ ਹੈ।
ਫੋਨ ਨੰਬਰ ਆ ਜੀ 8872334221, 8872334221 ਤੇ ਫੋਨ ਕਰਕੇ ਤੁਸੀਂ ਇਹ ਕਰੇਟਾ ਗੱਡੀ 2015 ਮਾਡਲ ਖਰੀਦ ਸਕਦੇ ਹੋ। ਰੇਟ 7,30,000 ਰੁਪਏ ਡਿਮਾਂਡ ਹੈ ਜੀ। ਗੱਡੀ ਬਹੁਤ ਹੀ ਚੰਗੀ ਆ, ਪੰਜਾਬ ਨੰਬਰ ਦੀ ਗੱਡੀ ਆ। ਅੱਗੇ ਜੀ, ਜੇ ਕਿਸੇ ਵੀਰ ਭਰਾ ਨੇ ਮੱਕੀ ਬਿਜਾਉਣੀ ਹੋਵੇ, ਪਿੰਡ ਮੱਲਣ ਮਾਸ਼ੀਓ ਨਵਾਂ ਪਲਾਂਟਰ ਆ ਜੀ। 9417148607, ਇਹਨਾਂ ਨੰਬਰਾਂ ਤੇ ਫੋਨ ਕਰਕੇ ਤੁਸੀਂ ਵੀਰਾਂ ਨਾਲ ਗੱਲਬਾਤ ਕਰ ਸਕਦੇ ਹੋ। ਜੇ ਕਿਸੇ ਵੀਰ ਭਰਾ ਨੇ ਮੱਲਣ ਏਰੀਏ ਦੇ ਨੇੜੇ ਤੇੜੇ ਕਿਤੇ ਮੱਕੀ ਦੀ ਬਿਜਾਈ ਕਰਵਾਉਣੀ ਹੋਵੇ ਤਾਂ ਤੁਸੀਂ ਫੋਨ ਕਰਕੇ ਵੀਰਾਂ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅੱਗੇ ਗੱਲ ਕਰਦੇ ਹਾਂ ਜੀ, ਆਹ ਟਰਾਲਾ ਵਿਕਾਊ ਆ, 14 ਫੁੱਟ ਟਰਾਲਾ ਜੀ, ਡਬਲ ਜੈਕ ਲੱਗਿਆ ਹੋਇਆ, ਡਬਲ ਇਹਨੂੰ ਟਾਇਰ ਲੱਗੇ ਹੋਏ ਆ, 30 ਕੁਇੰਟਲ ਇਹਦਾ ਵਜਨ ਆ ਜੀ। ਬਹੁਤ ਹੀ ਸੋਹਣਾ ਤੇ ਚੰਗਾ ਟਰਾਲਾ, 30 ਕੁਇੰਟਲ ਵਜਨ ਵਾਲਾ, ਡਬਲ ਜੈਕ ਆ ਜੀ। ਦੇਖ ਸਕਦੇ ਹੋ ਤੁਸੀਂ, ਡਬਲ ਜੈਕ ਲੱਗੇ ਹੋਏ ਆ ਤੇ ਡਬਲ ਹੀ ਟਾਇਰ ਆ, ਨਵੇਂ ਟਾਇਰ ਆ। ਪਿੰਡ ਮੱਲਣ, ਜ਼ਿਲ੍ਹਾ ਮੁਕਤਸਰ ਦੇ ਵਿੱਚ। ਰੇਟ 2,75,000 ਰੁਪਈਆ। 9464113503, 9464113503, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਟਰਾਲੇ ਬਾਰੇ ਬਣਦੀ ਜਾਣਕਾਰੀ ਫੋਨ ਤੇ ਲੈ ਸਕਦੇ ਹੋ। ਜਾਲੀ ਵਾਲਾ ਬੈੱਡ, ਬਹੁਤ ਹੀ ਵਧੀਆ ਤੇ ਚੰਗਾ ਬੈੱਡ ਲੱਗਿਆ ਹੋਇਆ। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਹੈਵੀ ਵਜਨ ਦੇ ਵਿੱਚ ਤੇ ਸੋਹਣਾ ਬਣਿਆ ਹੋਇਆ ਟਰਾਲਾ ਵਿਕਾਊ ਆ ਜੀ। ਵੀਡੀਓ ਨੂੰ ਭਰਾਵੋ ਦੱਬ ਕੇ ਗਰੁੱਪਾਂ 'ਚ ਸ਼ੇਅਰ ਕਰ ਦਿਆ ਕਰੋ। ਜਿਹੜੇ ਵੀਰ ਭਰਾ ਆਪਣੇ ਵੀਡੀਓ ਨੂੰ ਦੇਖਦੇ ਆ ਤੇ ਐਡ ਲਵਾਉਂਦੇ ਆ, ਸਾਰੇ ਵੀਰਾਂ ਨੂੰ ਬੇਨਤੀ ਆ ਵੀ ਵੱਧ ਤੋਂ ਵੱਧ ਗਰੁੱਪਾਂ 'ਚ ਆਪਣੀਆਂ ਵੀਡੀਓ ਨੂੰ ਸ਼ੇਅਰ ਕਰਿਆ ਕਰੋ। ਤੁਸੀਂ ਵੀ ਸਾਡੇ ਪੇਜ ਤੇ ਐਡ ਕਰਵਾ ਸਕਦੇ ਹੋ ਜੀ, ਵੀਡੀਓ ਭੇਜ ਕੇ ਕਿਸੇ ਵੀ ਪ੍ਰਕਾਰ ਦੀ ਐਡ ਸਾਡੇ ਚੈਨਲ ਦੇ ਉੱਤੇ ਕਰਵਾ ਸਕਦੇ ਹੋ। ਜ਼ਮੀਨ, ਪਸ਼ੂ, ਪਲਾਟ, ਸਾਧਨ ਦੀ ਐਡ ਕੀਤੀ ਜਾਂਦੀ ਹੈ ਜੀ। ਤੇ ਵੱਧ ਤੋਂ ਵੱਧ ਯਾਰਾਂ ਦੋਸਤਾਂ ਦੇ ਵਿੱਚ ਆਪਣੀਆਂ ਵੀਡੀਓ ਸੈਂਡ ਕਰ ਦਿਆ ਕਰੋ ਤਾਂ ਜੋ ਸਾਰੇ ਵੀਰਾਂ ਨੂੰ ਆਪਣੀ ਵੀਡੀਓ ਦਾ ਪਤਾ ਲੱਗ ਸਕੇ। ਤੇ ਸਾਡਾ WhatsApp number ਆ ਜੀ 9876345622। ਇਸ ਨੰਬਰ ਤੇ ਤੁਸੀਂ 2 ਮਿੰਟ ਦੀ ਵੀਡੀਓ ਬਣਾ ਕੇ ਭੇਜੋ, ਸਾਰੀ ਜਾਣਕਾਰੀ ਭੇਜੋ, ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ। YouTube channel ਆਪਣਾ ਟਰੈਕਟਰ ਮੰਡੀ ਹਰਦੀਪ ਬਰਾੜ, Facebook page ਆ ਜੀ ਟਰੈਕਟਰ ਮੰਡੀ ਹਰਦੀਪ ਬਰਾੜ, ਤੁਸੀਂ ਜਾ ਕੇ ਫੋਲੋ ਜ਼ਰੂਰ ਕਰੋ। ਸਾਰੇ ਵੀਰਾਂ ਨੂੰ ਬੇਨਤੀ ਹੈ ਹੱਥ ਬੰਨ੍ਹ ਕੇ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਆ ਕਰੋ। ਧੰਨਵਾਦ ਜੀ।